ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜਿੱਥੇ ਆਮ ਆਦਮੀ ਪਾਰਟੀ ਦੇ ਚਮਕਦੇ ਸਿਤਾਰਿਆਂ ਦੀ ਚਮਕ ਇੰਨੀ ਕੁ ਜ਼ਿਆਦਾ ਹੋਣੀ ਸ਼ੁਰੂ ਹੋ ਗਈ ਹੈ ਕਿ ਪੰਜਾਬ ਦਾ ਬੇੜਾ ਹੀ ਗਰਕ ਹੋ ਗਿਆ ਹੈ। ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਚਮਕਦੇ ਸਿਤਾਰਿਆਂ ਨੂੰ 2022 ਦੇ ਵਿੱਚ ਲਿਆਏ ਤੇ ਉਹਨਾਂ ਨੇ ਕਿਹਾ ਕਿ ਹੁਣ ਤੁਸੀਂ ਦੇਖੋਗੇ ਕਿ ਪੰਜਾਬ ਦਾ ਮਾਹੌਲ ਕਿਸ ਤਰ੍ਹਾਂ ਬਦਲਦਾ ਹੈ। ਪੰਜਾਬ ਦਾ ਮਾਹੌਲ ਤਾਂ ਕੀ ਬਦਲਣਾ ਸੀ, ਲੇਕਿਨ ਪੰਜਾਬ ਦੇ ਮਾਹੌਲ ਦਾ ਆਏ ਦਿਨ ਬੇੜਾ ਹੀ ਬਿਠਾ ਕੇ ਰੱਖ ਦਿੱਤਾ ਹੈ ਇਹਨਾਂ ਚਮਕਦੇ ਸਿਤਾਰਿਆਂ ਨੇ। ਇੱਕ ਪਾਸੇ ਕਹੀਏ ਤਾਂ ਇਹ ਚਮਕਦੇ ਸਿਤਾਰੇ ਘੱਟ ਦਿਖੇ ਨੇ, ਲੇਕਿਨ ਇਹਨਾਂ ਦੇ ਜਿਹੜੇ ਅਸਲੀ ਰੂਪ ਦੇ ਨੇ ਉਹ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਯਾਨੀ ਕਿ ਜੋ ਇਹਨਾਂ ਦੇ ਰੂਪ ਸੀ, ਉਹ ਇਹਨਾਂ ਦਾ ਰੰਗ ਢੰਗ ਦੇਖ ਕੇ ਲੋਕਾਂ ਨੂੰ ਹੈਰਾਨੀਅਤ 'ਚ ਪਾ ਦਿੱਤਾ ਹੈ। ਜਿਸ ਤਰੀਕੇ ਨਾਲ 2022 ਦੇ ਵਿੱਚ ਵੱਡਾ ਬਦਲਾਅ ਲਿਆਉਣਾ ਸੀ, ਤਾਂ ਉਹ ਬਦਲਾਅ ਉਸੇ ਤਰ੍ਹਾਂ ਹੀ ਦਿਖਿਆ ਜਿਸ ਤਰੀਕੇ ਨਾਲ ਅਕਾਲੀਆਂ ਤੇ ਕਾਂਗਰਸੀਆਂ ਦੇ ਰਾਜ ਦੇ ਵਿੱਚ ਦਿਖ ਰਿਹਾ ਸੀ। ਪੰਜਾਬ ਦੇ ਵਿੱਚ ਬਦਲਾਅ ਦੇ ਨਾਂ ਤੇ ਵੋਟਾਂ ਇਕੱਠੀਆਂ ਕੀਤੀਆਂ ਗਈਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਤੇ ਜਿਹੜੇ ਆਪਣੇ ਉਮੀਦਵਾਰ, ਆਗੂ, ਵਲੰਟੀਅਰ, ਜਿਹੜੇ ਸਰਪੰਚ ਦਿੱਤੇ, ਉਹਨਾਂ ਦੇ ਨਾਮ ਤੇ ਇੱਕ ਵੱਡਾ ਥੱਬਾ ਲੱਗਦਾ ਨਜ਼ਰ ਆ ਰਿਹਾ ਹੈ। ਇਸ ਟਾਈਮ ਅਸੀਂ ਗੱਲ ਕਰ ਰਹੇ ਹਾਂ ਜੀ ਬਰਨਾਲਾ ਦੇ ਨਾਲ ਇੱਕ ਖੁੰਡੀ, ਪਿੰਡ ਖੁੰਡੀ ਕਲਾਂ ਦੇ ਵਿੱਚ ਇੱਕ ਵੱਡਾ ਜਿਹੜਾ ਹੈ ਘਟਨਾ ਵਾਪਰੀ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਸਮਰਥਕਾਂ ਨੇ ਜਿਹੜਾ ਹੈ kala Dhillon, ਜੋ ਕਾਂਗਰਸੀ ਵਿਧਾਇਕ ਨੇ, ਇੱਕ ਨਾਲਾ ਨਾ ਬਣਨ ਤੇ ਉਹਨਾਂ ਦੇ ਉੱਤੇ ਜਿਹੜੇ ਨੇ ਪੱਥਰਬਾਜ਼ੀ ਕੀਤੀ ਹੈ। ਹਾਲਾਂਕਿ ਜਿਹੜੇ ਉੱਥੋਂ ਦੇ ਜੋ ਮੀਤ ਹੇਅਰ ਦੇ ਮਾਸੀ ਦਾ ਮੁੰਡਾ ਹੈ, ਉਹਨਾਂ ਨੂੰ ਹਰਾ ਕੇ ਜਿਹੜੇ ਨੇ ਇਹ kala Dhillon ਬਣੇ ਸੀਗੇ, Congress ਦੇ ਜਿਹੜੇ ਨੇ ਉਮੀਦਵਾਰ ਚੁਣੇ ਗਏ ਸੀ। ਤੇ ਉਸ ਤੋਂ ਬਾਅਦ ਜਿਹੜਾ ਪਿੰਡ ਹੈਗਾ ਇਹ ਖੁੰਡੀ ਕਲਾਂ, ਜੋ ਆਮ ਆਦਮੀ ਪਾਰਟੀ ਦੇ ਹਾਰੇ ਹੋਏ ਉਮੀਦਵਾਰ ਨੇ ਹਰਿੰਦਰ ਬਾਜਵਾ, ਉਹਨਾਂ ਦੇ ਨਾਨਕਿਆਂ ਦਾ ਪਿੰਡ ਵੀ ਹੈ, ਉੱਥੇ ਇੱਕ ਫਿਰਨੀ ਤੇ ਨਾਲਾ ਬਣਨਾ ਸੀਗਾ, ਜਿਹੜਾ ਨਾਲਾ ਮੀਤ ਹੇਅਰ ਨੇ ਕਿਹਾ ਸੀ ਕਿ ਅਸੀਂ ਆਪਦੀਆਂ ਵੋਟਾਂ ਜਿੱਤਣ ਤੋਂ ਬਾਅਦ ਬਣਾਵਾਂਗੇ, ਕਿਉਂਕਿ ਸਾਡੇ ਜਿਹੜਾ ਹੈ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਕਿੰਨੇ ਕੰਮ ਕਰ ਰਹੇ ਹਾਂ। ਲੇਕਿਨ ਉੱਥੋਂ ਉਹ ਵੋਟਾਂ 'ਚ ਹਾਰ ਗਏ, ਸਰਪੰਚੀ ਦੀਆਂ ਵੋਟਾਂ ਹਾਰ ਗਏ, ਤੇ ਉਸ ਤੋਂ ਬਾਅਦ ਜਿਹੜਾ ਹੈ ਉਹ ਨਾਲਾ ਤੇ ਸੜਕ ਜਿਹੜੀ ਹੈ ਉਹ ਬਣਨ ਨਹੀਂ ਦਿੱਤੀ ਗਈ। ਤਾਂ ਉਸ ਤੋਂ ਬਾਅਦ ਹੁਣ ਜਦੋਂ ਉਹ ਨਾਲਾ ਤੇ ਫਿਰਨੀ ਦੀ ਸੜਕ ਬਣਨ ਜਾ ਰਹੀ ਹੈ ਤੇ ਦੋਵੇਂ ਜਿਹੜੀਆਂ ਪਾਰਟੀਆਂ ਆਪਸ ਵਿੱਚ ਝੜਪ ਪਈਆਂ, ਤੇ ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਸਮਰਥਕਾਂ ਨੇ ਜਿਹੜਾ ਹੈ kala Dhillon ਹਰਿਆਂ ਦੇ ਉੱਤੇ ਜਿਹੜੀ ਹੈ ਪੱਥਰਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਯਾਨੀ ਕਿ ਗੱਲ ਕਹੀਏ ਕਿ ਪੰਜਾਬ ਦਾ ਕੁੱਲ ਮਿਲਾ ਕੇ ਬੇੜਾ ਗਰਕ ਕਰ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ। ਜਿਹੜੀ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਅਸੀਂ ਜਿਹੜੀ ਹੈ ਹੁਣ ਸਰਕਾਰ ਲੈ ਕੇ ਆ ਰਹੇ ਹਾਂ। ਜਿਹੜੀ ਹੈ ਅਸੀਂ ਵੱਡੇ ਤੌਰ ਤੇ 2022 ਦੇ ਵਿੱਚ ਐਂਟਰੀ ਕੀਤੀ ਸੀ, ਬੜੇ ਹੱਲੇ ਮਾਰੇ ਗਏ, ਬੜੀਆਂ ਗੱਲਾਂ ਕੀਤੀਆਂ ਗਈਆਂ, ਹਵਾ 'ਚ ਤੀਰ ਛੱਡੇ ਗਏ, ਉਹ ਹਵਾ 'ਚ ਤੀਰ ਛੱਡੇ ਛਡਾਏ ਹੀ ਰਹਿ ਗਏ। ਕਿਸੇ ਪਾਸੇ ਵੀ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਨੇ, ਸਮੇਂ-ਸਮੇਂ ਤੇ ਹਰੇਕ ਰੂਪ ਦੇ ਵਿੱਚ ਬਦਲਦੇ ਲੋਕ ਦਿਖਾਈ ਦਿੱਤੇ। ਆਪਣੇ ਹੀ ਉਮੀਦਵਾਰ ਆਪਣੀ ਪਾਰਟੀ ਦੇ ਖਿਲਾਫ ਸ਼ੁਰੂ ਹੋ ਗਏ। ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਹੁਣ ਪੱਥਰਬਾਜ਼ੀਆਂ ਕਰਨ ਤੇ ਸ਼ੁਰੂ ਹੋ ਗਈ ਹੈ, ਯਾਨੀ ਕਿ ਆਪਦੀ ਹਾਰ ਬਰਦਾਸ਼ਤ ਨਹੀਂ ਕੀਤੀ ਜਾ ਰਹੀ। ਆਪਦੇ ਜਿਹੜੇ ਇਹਨਾਂ ਦੇ ਵਲੰਟੀਅਰ ਚੇਲੇ ਰੱਖੇ ਹੋਏ ਨੇ, ਮੀਤ ਹੇਅਰ ਇੰਨੀ ਜਾਨੀ ਮਾਨੀ ਹਸਤੀ ਹੈ, ਉਹਨਾਂ ਵੱਲੋਂ ਜਿਹੜੇ ਨੇ ਚਾਰ ਉਹਨਾਂ ਦੇ ਸਮਰਥਕਾਂ ਨੂੰ ਉਹਨਾਂ ਪਿੱਛੇ ਲਾ ਕੇ ਇੱਕ ਸਿਰਫ ਹਾਰ ਕਰਕੇ ਜਿਹੜਾ ਹੈ ਦੂਸਰੇ ਕੈਂਡੀਡੇਟ ਦੇ ਉੱਤੇ ਪੱਥਰਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਯਾਨੀ ਕਿ ਪੰਜਾਬ ਦਾ ਮਾਹੌਲ ਜਿਸ ਤਰੀਕੇ ਦਾ ਨਾਲ ਵਿਗੜ ਰਿਹਾ ਹੈ, ਤਾਂ ਕੁਛ ਨਵਾਂ ਤਾਂ ਕੀ ਹੋਣਾ ਸੀ, ਉਹੀ ਘਟਨਾਵਾਂ ਵਾਪਰ ਰਹੀਆਂ ਨੇ ਜਿਹੜੀਆਂ ਪਿਛਲੇ 70 ਸਾਲਾਂ ਤੋਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਅਸੀਂ ਬਦਲ ਦਿਆਂਗੇ, ਲੇਕਿਨ ਬਦਲਾਅ ਦੇ ਨਾਂ ਤੇ ਉਲਟਾ ਹੋਰ ਪੰਜਾਬ ਨੂੰ ਘਾਟਾ ਪੈਂਦਾ ਜਾ ਰਿਹਾ ਹੈ।